ਇਹ ਬਾਰ-ਬਾਰ ਪ੍ਰੈਸ ਵੱਲੋਂ ਸਾਨੂੰ ਫੋਨ ਆ ਰਹੇ ਨੇ Bharti kisan union ekta ugrahan ਨੂੰ ਕਿ ਤੇਰਾਂ ਤਰੀਕ ਨੂੰ ਤੁਸੀਂ ਦਿੱਲੀ ਨਹੀਂ ਜਾ ਰਹੇ, ਤੇ ਸਾਨੂੰ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਿ ਦਿੱਲੀ ਵਾਲੀ ਜਿਹੜੀ ਤੇਰਾਂ ਤਰੀਕ ਦੀ ਰੈਲੀ ਹੈ ਉਹ ਤੋਂ ਤੁਸੀਂ ਨੇ ਪੈਰ ਪਛਾਹਾਂ ਕਰ ਲਏ। ਯਾਨੀ ਜਿਹੜੇ ਆਹ ਸਵਾਲ ਨੇ ਪ੍ਰੈਸ ਦੇ, ਯਾਨੀ ਖਾਮਖਾ ਤੋੜ ਮਰੋੜ ਕੇ ਪੇ- ਪੇਸ਼ ਕਰਨ ਵਾਲੀ ਤੇ ਜਥੇਬੰਦੀਆਂ ਨੂੰ ਇੱਕ ਦੂਜੇ ਨੂੰ ਭੜਾਉਣ ਵਾਲੀ ਜਿਹੜੀ ਨੀਤੀ ਹੈ ਵਿੱਚ ਮੀਡੀਆ ਦੀ, ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਉਹ ਜਥੇਬੰਦੀਆਂ ਦਾ ਇੱਕ ਫੋਰਮ ਹੈ ਗੈਰ ਰਾਜਨੀਤਿਕ ਸੰਯੁਕਤ ਮੋਰਚਾ, ਕੇ ਐਮ ਐਮ ਐਫ, ਕਿਸਾਨ ਮੋ- ਮਜ਼ਦੂਰ ਮੋਰਚਾ। ਇਹ ਦੋ ਫੋਰਮਾਂ ਨੇ ਤੇਰਾਂ ਤਰੀਕ ਦੀ ਦਿੱਲੀ ਮੋਰਚਾ, ਜਿਹੜੀਆਂ ਦਿੱਲੀ ਦੀਆਂ ਮ- ਰਹਿੰਦੇ ਮੋਰਚੇ ਦੀਆਂ ਮੰਗਾਂ ਦੇ ਆਧਾਰ ਤੇ ਉਹਨਾਂ ਨੂੰ ਅਧਿਕਾਰ ਆ, ਉਹ ਰੱਖ ਸਕਦੇ ਨੇ, ਤੇ ਸਰਕਾਰ ਨੇ ਉਹਨਾਂ ਨੂੰ ਰੋਕਾਂ ਲਾ ਕੇ ਥਾਂ ਥਾਂ ਤੇ ਪਿੰਡਾਂ 'ਚ ਵੀ ਘੇਰਿਆ ਤੇ ਅੱਗੇ ਉਹਨਾਂ ਨੇ ਪੱਕੀਆਂ ਕੰਧਾਂ ਵੀ ਕੱਢਤੀਆਂ। ਜਿਹੜੀ ਸਰਕਾਰ ਜਮਹੂਰੀਅਤ ਦੇ ਹੋਕੇ ਮਾਰ ਰਹੀ ਹੈ ਕਿ ਬਹੁਤ ਜਮਹੂਰੀਅਤ ਹੈ, ਲੋਕਾਂ ਨੂੰ ਆਪਦੀ ਗੱਲ ਕਹਿਣ ਦਾ ਅਧਿਕਾਰ ਹੈ, ਉਹਨਾਂ ਨੂੰ ਆਪਦੀਆਂ ਮੰਗਾਂ ਤੇ ਸੰਘਰਸ਼ ਕਰਨ ਦਾ ਅਧਿਕਾਰ ਹੈ, ਉਹ ਆਪਦੀ ਮੰਗ ਰੱਖ ਸਕਦੇ ਨੇ, ਜਾ ਸਕਦੇ ਨੇ। ਤੇ ਅੱਜ ਦੋ ਹਜ਼ਾਰ ਚੌਵੀ ਨੇ ਵੋਟਾਂ ਸਿਰ ਤੇ ਨੇ, ਸਰਕਾਰ ਨੂੰ ਇਸ ਗੱਲ ਦੀ ਪਰਵਾਹ ਨਹੀਂ ਵੀ ਸਾਨੂੰ ਸਿਆਸੀ ਤੌਰ ਤੇ ਕਿੰਨਾ ਨੁਕਸਾਨ ਹੋਊਗਾ। ਇਹ ਗੱਲ ਦੀ ਪਰਵਾਹ ਕੀਤੇ ਬਗੈਰ ਯਾਨੀ ਹਰਿਆਣੇ ਦੇ ਕਿਸਾਨਾਂ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਡੱਕਿਆ ਜਾ ਰਿਹਾ ਹੈ ਤੇ ਉਹਨਾਂ ਵਾਸਤੇ ਵੱਡੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ। ਅਜੇ ਅੱਜ ਕੀ ਹੋਣਾ ਹੈ? ਅੱਜ ਬਾਰਾਂ ਤਰੀਕ ਹੈ। ਇੱਕ ਪਾਸੇ ਸਰਕਾਰ ਗੱਲ ਵਾਸਤੇ ਉਹਨਾਂ ਦੇ ਨੁਮਾਇੰਦੇ ਸੱਦੇ ਹੋਏ ਨੇ, ਇੱਕ ਪਾਸੇ ਰੋਕਾਂ ਲਾ ਕੇ ਉਹਨਾਂ ਨੂੰ ਘਰਾਂ 'ਚ ਬੰਦ ਕੀਤਾ ਜਾ ਰਿਹਾ ਹੈ। ਇਹਦੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ। ਅੱਜ ਸਾਡੀ ਮੁਲਾਜ਼ਮ ਜਥੇਬੰਦੀਆਂ ਦੇ ਨਾਲ ਮੀਟਿੰਗ ਦੇ ਵਿੱਚ ਵੀ ਅਸੀਂ ਹੋਰ ਜਥੇਬੰਦੀਆਂ, ਤਬਕਾਤੀ ਜਥੇਬੰਦੀਆਂ ਇਕੱਠੀਆਂ ਕਰਕੇ ਮੀਟਿੰਗ ਕੀਤੀ ਹੈ ਬਰਨਾਲੇ ਦੇ ਵਿੱਚ। ਉਹਨਾਂ ਸਾਰਿਆਂ ਨੇ ਮਤਾ ਪਾ ਕੇ ਇਹਦੀ ਨਿਖੇਧੀ ਕੀਤੀ ਹੈ ਤੇ ਅਸੀਂ ਜ਼ੋਰਦਾਰ ਆਪਣੀ ਜਥੇਬੰਦੀ ਵੱਲੋਂ ਇਹਦੀ ਨਿਖੇਧੀ ਕਰਦੇ ਹਾਂ। ਹਾਂ, ਅਸੀਂ ਸੰਯੁਕਤ ਮੋਰਚੇ ਵੱਲ ਇਕੱਠੇ ਜਥੇਬੰਦੀਆਂ ਚ ਹਾਂ। ਜਦੋਂ ਸੰਯੁਕਤ ਮੋਰਚਾ ਕੋਈ ਕਾਲ ਦੇਊਗਾ, ਦਿੱਲੀ ਜਾਣ ਦੀ ਦੇਊਗਾ, ਉੱਥੇ ਪਾਸ ਹੋਊਗੀ, ਅਸੀਂ ਉਹ ਵੀ ਕਰਾਂਗੇ। ਤੇ ਸੋਲਾਂ ਤਰੀਕ ਨੂੰ ਅਸੀਂ ਭਾਰਤ ਬੰਦ ਦੇ ਵਿੱਚ ਸਾਰੇ ਪੰਜਾਬ ਦੀਆਂ ਤਬਕਾਤੀ ਜਥੇਬੰਦੀਆਂ 'ਚ ਸ਼ਾਮਲ ਹੋ ਰਹੀਆਂ ਨੇ, ਸੰਯੁਕਤ ਮੋਰਚਾ ਵੀ ਇੱਥੇ ਸ਼ਾਮਲ ਹੈ ਤੇ ਸਾਡੀ ਜਥੇਬੰਦੀ ਵੀ ਜ਼ੋਰ ਨਾਲ ਇਹ 'ਚ ਸ਼ਾਮਲ ਹੋਊਗੀ।